ਕਿਸਾਨ ਵੀਰੋ, ਨਾ ਤਾਂ ਆਹ ਮਸ਼ੀਨ ਆ ਜਿਹੜੀ ਇਸ ਤਰ੍ਹਾਂ ਝੋਨਾ ਬੀਜਦੀ ਹੈ, ਇਹ ਬਹੁਤ ਮਹਿੰਗੀ ਆ। ਇਹ ਬਿਲਕੁਲ ਆਮ ਮਸ਼ੀਨਾਂ ਵਰਗੀ ਮਸ਼ੀਨ ਆ, ਪਰ ਇਹਦੇ ਵਿੱਚ ਇੱਕ ਛੋਟੀ ਜਿਹੀ ਬੀ ਬੀ ਸੀ ਵਾਲਿਆਂ ਨੇ ਸੈਟਿੰਗ ਕੀਤੀ ਆ, ਉਹਦੇ ਨਾਲ ਇਹ ਬਿਲਕੁਲ ਹੱਥੀਂ ਲਵਾਈ ਵਾਂਗੂ ਝੋਨਾ ਬੀਜਦੀ ਆ। ਇੱਕ ਇੱਕ ਬੂਟਾ ਕਰਕੇ ਝੋਨੇ ਦਾ ਬੀਜਦੀ ਆ ਅਤੇ ਮਾੜੀ ਜਿਹੀ ਸੈਟਿੰਗ ਹੀ ਕੀਤੀ ਆ। ਅਤੇ ਨੰਬਰ ਦੋ 'ਤੇ ਇਹ ਗਿੱਲ ਬੱਤਰ ਨਾਲੋਂ ਵੀ ਜਿਹੜੀ ਹੁਣ ਕਿਸਾਨਾਂ ਨੇ ਇਸ ਮਸ਼ੀਨ ਨਾਲ ਬਿਜਾਈ ਕੀਤੀ, ਉਹ ਸੁੱਕੇ 'ਚ ਬੀਜ ਕੇ ਉੱਤੇ ਸਪਰੇਅ ਕਰਕੇ ਅਤੇ ਫੁੱਲ ਕਾਮਯਾਬ ਮਤਲਬ ਵਿਧੀ ਹੋ ਗਈ ਹੈ। ਇੱਕ ਆਪਾਂ ਭਾਰਤ ਦੇ ਸਭ ਤੋਂ ਘੈਂਟ ਕਿਸਾਨ, ਜਿਹਨੂੰ ਯੂਨੀਵਰਸਿਟੀਆਂ ਵੀ ਸਲਾਹ ਦੇਣ ਲਈ ਵਰਤਦੀਆਂ, ਉਸ ਬੰਦੇ ਤੋਂ ਆਪਾਂ ਇਸ ਵਿਧੀ ਬਾਰੇ ਪੁੱਛਣ ਆਏ ਹਾਂ। ਉਹਦਾ ਬਾਸਪਤੀ ਝੋਨਾ ਦਿਖਾਉਣਾ ਤੁਹਾਨੂੰ ਅਤੇ ਉਸ ਬੰਦੇ ਨਾਲ ਗੱਲਬਾਤ ਕਰਾ ਕੇ ਤੁਹਾਡੀ ਤਸੱਲੀ ਕਰਾ ਦਿੰਦੇ ਹਾਂ। ਇਹਦੇ ਨਾਲ ਤੁਹਾਡਾ ਬਹੁਤ ਸਾਰੀ ਲੇਬਰ ਅਤੇ ਤੁਹਾਡਾ ਬਹੁਤ ਸਾਰੇ ਪਾਣੀ, ਦੋਨਾਂ ਚੀਜ਼ਾਂ ਤੋਂ ਬਚਤ ਹੋ ਜੂ। ਜੇ ਪੰਜਾਬ ਨੂੰ ਆਪਾਂ ਬਚਾਉਣਾ ਅਤੇ ਆਪਾਂ ਨੂੰ ਇਹ ਕਾਮਯਾਬ ਚੀਜ਼ਾਂ ਕਰਨੀਆਂ ਪੈਣਗੀਆਂ। ਆ ਜਾਓ, ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ ਅਤੇ ਜੇ ਮਸ਼ੀਨ ਲੈਣੀ ਹੋਈ ਤਾਂ ਬੀ ਬੀ ਸੀ ਵਾਲਿਆਂ ਦੇ ਨੰਬਰ ਤੁਹਾਡੇ ਸਾਹਮਣੇ ਆ, ਲਾ ਲਿਓ ਸੱਜਣੋ। ਅਤੇ ਵੀਡੀਓ ਸ਼ੇਅਰ ਤੁਸੀਂ ਕਿਸਾਨ ਜੇ ਪੰਜਾਬ ਨੂੰ ਪਿਆਰ ਕਰਦੇ ਹੋ, ਤੁਸੀਂ ਆਪੇ ਹੀ ਕਰ ਦੇਣੀ ਆ। ਆਉਣ ਵਾਲਾ ਸਮਾਂ ਝੋਨੇ ਦਾ, ਅਤੇ ਆਪਾਂ ਜੇ ਵੀਡੀਓ ਸ਼ੇਅਰ ਕਰਤੀ ਨਾ ਤੇ ਕਈ ਸੌ ਕਈ ਹਜ਼ਾਰਾਂ ਲੀਟਰ ਪਾਣੀ ਆ ਜਿਹੜਾ ਉਹ ਤੁਹਾਡੇ ਸ਼ੇਅਰ ਨਾਲ ਹੀ ਬਚ ਜਾਣਾ। ਆ ਜਾਓ। ਇਹ ਪਾਣੀਪਤ ਦੇ ਵਿੱਚ ਆ, ਮੰਨ ਲਓ ਸਾਨੂੰ ਹਨੇਰਾ ਹੋ ਗਿਆ ਅੱਜ ਪੂਰਾ, ਆਹ ਲਾਈਟ ਜਗਾ ਕੇ ਚਾਨਣ ਕੀਤਾ ਹੋਇਆ। ਤੇ ਆਪਾਂ ਡੀ ਐਸ ਆਰ ਦੀ ਬਿਜਾਈ ਦਾ ਨਾ ਮਤਲਬ ਚੈੱਕ ਕਰਨਾ ਹੈ ਰਿਜ਼ਲਟ। ਬਾਈ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਵੀਰ ਜੀ ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਆ, ਬਹੁਤ ਮਤਲਬ ਅੱਵਲ ਦਰਜੇ ਦੀ ਖੇਤੀ ਕਰਦੇ ਆ। ਬਾਈ ਕਿਵੇਂ ਆ ਬਿਜਾਈ ਦਾ ਡੀ ਐਸ ਆਰ ਦਾ ਮਤਲਬ ਕੀ ਰਿਜ਼ਲਟ ਕੱਢਿਆ, ਨਤੀਜਾ ਕੀ ਆ ਤੁਹਾਡੇ ਕੋਲੇ?
ਬਾਈ ਮੈਂ ਦੋ ਹਜ਼ਾਰ ਨੌ ਤੋਂ ਡੀ ਐਸ ਆਰ ਕਰ ਰਿਹਾ, ਮੈਂ ਚਾਲੀ ਚਾਲੀ ਕਿੱਲੇ ਵੀ ਕਰਦਾ ਰਿਹਾ।
ਜੀ।
ਫਿਰ ਇਸ ਦੁੱਖੋਂ ਛੱਡਤਾ ਮੈਂ ਕਿ ਇਹਦੇ ਵਿੱਚ ਇੱਕ ਤਾਂ ਤੇਲਾ ਨਹੀਂ ਸੀ ਕੰਟਰੋਲ ਹੁੰਦਾ, ਇੱਕ ਇਹ 'ਚ ਨਦੀਨ ਕੰਟਰੋਲ ਆ ਜਾਓ ਤੇ ਵੱਖਰੀ ਗੱਲ ਹੈ, ਕਈ ਚੀਜ਼ਾਂ ਹਨ ਇਹਦੇ ਵਿੱਚ।
ਜੀ। ਹਾਂ।
ਤੇ ਹੁਣ ਅਸਾਂ ਮੁੱਢੋਂ ਸੁੱਢੋਂ ਫੇਰ ਚੀਜ਼ਾਂ ਤਿਆਰ ਕੀਤੀਆਂ।
ਹੂੰ।
ਤੇ ਇਹ ਮਸ਼ੀਨ ਨਵੀਂ ਆਪਾਂ ਇਹ ਲੋਹਾਰ ਖੇੜੇ ਤੋਂ ਆਪਾਂ ਲੈ ਕੇ ਆਏ ਸੀ ਬਾਈ ਜੀ, ਬੀਬੀਸੀ ਵਾਲਿਆਂ ਦੀ ਮਸ਼ੀਨ, ਜਿਹੜੀ ਸਟੈਪ ਬਾਈ ਸਟੈਪ ਲਗਾਉਂਦੀ ਆ।
ਹਾਂ, ਬੀਬੀਸੀ ਵਾਲਿਆਂ ਦਾ। ਹਾਂ ਹਾਂ ਹਾਂ।
ਦੇਖੋ ਕੱਲਾ ਕੱਲਾ ਬੂਟਾ, ਕੱਲਾ ਕੱਲਾ ਬੂਝਾ ਲਾਇਆ ਦੇਖੋ।
ਹਾਂ ਵੀ ਕੱਲਾ ਕੱਲਾ ਬੂਝਾ, ਇੱਕ ਇੱਕ ਬੂਟਾ ਲਾਉਂਦੀ ਆ ਇਹ। ਆਹ ਦੇਖੋ, ਇਹ ਜਿਵੇਂ ਹੱਥੀਂ ਬੀਜਿਆ ਹੁੰਦਾ, ਦੇਖੋ ਇੱਕ ਇੱਕ ਬੂਝਾ, ਆਹ ਦੇਖੋ ਇੱਕ ਇੱਕ ਬੂਝਾ ਖੜਾ।
ਆਹ ਦੇਖੋ ਜੀ, ਕੱਲਾ ਕੱਲਾ।
ਹਾਂ ਜੀ।
ਬਾਈ ਜੀ ਆਪਣੇ ਕੋਲ ਨਾ, ਆਪਣੇ ਕੋਲ ਆਈ ਸੀ ਆਰ ਦੀਆਂ ਟੀਮਾਂ ਆਈਆਂ ਸੀ ਪਰਸੋਂ, ਦੋ ਤਿੰਨ ਦਿਨ ਦਾ ਵਿਜ਼ਿਟ ਆਇਆ ਤਾਂ ਉਹਨਾਂ 'ਚ ਕੋਈ ਬਜ਼ੁਰਗ ਡਾਕਟਰ ਸੀ।
ਜੀ। ਜੀ।
ਫਿਰ ਆਪਾਂ ਉਹਨਾਂ ਵਾਸਤੇ ਰਸਤਾ ਬਣਾਇਆ, ਆਹ ਵੱਢ ਕੇ ਬਣਾਇਆ।
ਜੀ।
ਇੱਧਰ ਤੁਸੀਂ ਦੇਖੋ, ਇੱਕ ਲਾਈਨ ਦੇ ਲਾਈਨ ਤੁਹਾਨੂੰ ਬਿਲਕੁਲ ਕਲੀਅਰ ਲਾਈਨਾਂ ਦਿਖਣਗੀਆਂ। ਆਪਾਂ ਅੱਗੇ ਇਹ ਇਹ ਆਪਣੀ ਵੈਰਾਈਟੀ ਹੈ ਜੀ ਉੱਨੀ ਪਚਾਸੀ, ਤੇ ਇਹ ਆਪਣੀ ਬਿਜਾਈ ਹੈ ਚੌਦਾਂ ਜੂਨ ਦੋ ਹਜ਼ਾਰ ਤੇਈ ਦੀ।
ਤੇ ਕੱਲਾ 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 ਬੂਟਾ। ਜੀ। ਜੀ।
ਤੇ ਆਪਾਂ ਇਹਨੂੰ ਪੱਚੀ ਦਿਨ ਦੀ ਨੂੰ ਕਰਕੇ ਤੇ ਇਹ 'ਤੇ ਆਪਾਂ ਇਮਾਜਾ ਸਾਈਪਰ ਦੀ ਸਪਰੇਅ ਕਰੀ ਸੀ, ਸਿੰਗਲ ਸਪਰੇਅ ਕਰੀ ਹੈ।
ਜੀ।
ਪੂਰੇ ਖੇਤ 'ਚੋਂ ਇੱਕ ਵੀ ਬੂਟਾ ਕੋਈ ਨਦੀਨ ਦਾ ਨਹੀਂ, ਕੋਈ ਕਿਸੇ ਤਰ੍ਹਾਂ ਦੇ।
ਜੀ।
ਦੇਖੋ ਕੱਲਾ ਕੱਲਾ ਬੂਟਾ, ਆਹ ਦੇਖੋ ਬੂਝਾ, ਦੇਖੋ ਕੱਲਾ ਕੱਲਾ ਬੂਝਾ।
ਹੂੰ ਹੂੰ
ਕੱਲਾ ਕੱਲਾ।
ਮਤਲਬ ਤੁਸੀਂ ਹੁਣ ਇਸ ਬ- ਬ- ਬਿਜਾਈ ਨੂੰ, ਮਸ਼ੀਨ ਨੂੰ ਕਾਮਯਾਬ ਮੰਨਦੇ ਆ?
ਬਿਲਕੁਲ ਜੀ, ਸੌ ਪਰਸੈਂਟ ਕਾਮਯਾਬ ਹੈ। ਔਰ ਵੇਖੋ, ਕਿਤੇ ਤੁਹਾਨੂੰ ਕਿਤੇ ਇਹਦੇ ਵਿੱਚ ਤੁਹਾਨੂੰ ਪੱਤਲ ਦਾ ਇੱਕ ਦਾਣਾ ਨਜ਼ਰ ਨਹੀਂ ਆਏਗਾ।
ਜੀ ਜੀ ਬਿਮਾਰੀ ਮਤਲਬ ਵੱਧ ਪੈਂਦੀ ਹੈ, ਮੇਰੇ ਸੁਣਨ ਚ ਇਹ ਹੈ, ਕਹਿੰਦੇ ਵੀ ਇਹਨੂੰ।
ਇਹਦੇ ਵਿੱਚ ਵੀਰ ਜੀ ਪਤਾ ਕੀ, ਇਸ ਤਕਨੀਕ ਨੂੰ ਜੇ ਕਾਮਯਾਬ ਕਰਨਾ ਹੈ ਨਾ, ਇਹਦਾ ਪੂਰਾ ਪੈਕੇਜ ਔਰ ਪ੍ਰੈਕਟਿਸ ਨਾਲ ਸਮਝਾਉਣਾ ਪਊਗਾ।
ਜੀ ਜੀ
ਸਾਡੇ ਜੱਟ ਭਰਾ ਕੀ ਕਰਦੇ ਨੇ ਕਿ ਜੋ ਬੀਜਦੇ ਨੇ, ਦੇ ਪਾਣੀ, ਦੇ ਪਾਣੀ, ਦੇ ਪਾਣੀ।
ਹੂੰ
ਇਹਦੇ 'ਚ ਆਪਾਂ ਕਿਉਂ ਕੱਦੂ ਨਹੀਂ ਕੀਤਾ, ਪਾਣੀ ਪੀ ਜਾਂਦੀ ਹੈ ਛੇਤੀ, ਤੇ ਜਿਹੜੀ ਆਪਾਂ ਖਾਦ ਪਾਉਂਦੇ ਉਹ ਥੱਲੇ ਚਲੀ ਜਾਂਦੀ ਹੈ, ਫਿਰ ਪੀਲਾਪਣ ਵਿਖਾਉਂਦੀ ਹੈ।
ਹੂੰ ਹੂੰ ਜੀ
ਜ਼ਿਮੀਂਦਾਰ ਸੋਚਦਾ ਯਾਰ ਇਹ ਖਾਦ ਜ਼ਿਆਦਾ ਮੰਗਦੀ ਹੈ। ਇਹਦੇ 'ਚ ਆਪਾਂ ਵੀਹ ਕਿਲੋ ਐਨ ਪੀ ਕੇ ਪਾਈਏ ਬਿਜਾਈ ਦੇ ਨਾਲ।
ਜੀ ਜੀ
ਉਸ ਤੋਂ ਬਾਅਦ ਆਪਣੀ ਸਵਾ ਦੋ ਗੱਟੇ ਪੰਤਾਲੀ ਕਿਲੋ ਵਾਲੇ, ਸਵਾ ਦੋ ਗੱਟੇ ਯੂਰੀਆ, ਦਸ ਕਿਲੋ 'ਚ ਜਿੰਕ ਹੈ।
ਜੀ ਜੀ
ਤੇ ਇਹ ਆਪਣੀ ਕਿਉਂਕਿ ਬੀ ਵਾਲੀ ਸੀ, ਇਸ ਕਰਕੇ ਆਪਾਂ ਰਿਸਕ ਨਹੀਂ ਲਿਆ।
ਜੀ
ਆਪਾਂ ਦੋ ਸਪਰੇਆਂ ਕੀਤੀਆਂ। ਐਤਕੀ ਸੁੰਡੀ ਦਾ ਅਟੈਕ ਥੋੜ੍ਹਾ ਜ਼ਿਆਦਾ ਸੀ, ਲੇਕਿਨ ਜੇ ਸੁੰਡੀ ਨਾ ਪੈ ਜਾਏ ਇਸ ਕਰਕੇ ਆਪਾਂ ਟਾਈਮਲੀ ਦੋ ਸਪਰੇਆਂ ਕੀਤੀਆਂ।
ਜੀ
ਕਾਰ ਟੈਪ ਆਪਾਂ ਖਾਦ ਨਾਲ ਨਹੀਂ ਪਾਈ।
ਜੀ
ਇੱਕ ਵਾਰੀ ਆਪਾਂ ਸਪਰੇਅ ਕੀਤੀ ਕਾਰ ਟੈਪ ਜਿਹੜੀ ਪਚੱਤਰ ਪਰਸੈਂਟ ਵਾਲੀ ਹੁੰਦੀ ਏ ਮੋਟਾਰ,
ਜੀ
ਸਵਾ ਸੌ ਗ੍ਰਾਮ ਕਿੱਲੇ ਦੇ ਹਿਸਾਬ ਤੇ।
ਜੀ
ਦੂਜੀ ਆਪਾਂ ਨਸਾਰੇ ਤੋਂ ਬਾਅਦ ਐਮਿਸਟਾਰ ਪਲੱਸ ਚੈਸ ਤੇ ਪਲੱਸ ਫਲੂਬੈਂਡਾਮਾਈਡ, ਇਹਨਾਂ ਦੀ ਸਪਰੇਅ ਕੀਤੀ ਏ।
ਜੀ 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 ਜੀ
ਇੰਨਾ ਕੁਛ ਆਪਣਾ ਪੈਕੇਜ ਉਹ ਪ੍ਰੈਕਟਿਸ ਹੈ। ਸਵਾ ਦੋ ਘੰਟੇ ਯੂਰੀਆ ਪਈ ਏ।
ਜੀ
ਔਰ ਮੈਂ ਤੇ ਇਹਦੇ ਮੈਂ ਤੇ ਪੱਚੀ ਕੁ ਕੁਇੰਟਲ ਹੀ ਕਹਿ ਰਿਹਾ, ਲੇਕਿਨ ਉਹ ਜਿਹੜੇ ਆਈ ਸੀ ਆਰ ਵਾਲੇ ਸਾਇੰਟਿਸਟ ਸੀ, ਉਹਨਾਂ ਇੱਕ ਇੱਕ ਦਾਣੇ ਦਾ weight ਬਰੀਕ ਕੰਡੇ ਆਪਣੇ ਸੁਨਿਆਰੇ ਵਾਲੇ ਲੈ ਕੇ ਆਏ ਸੀ।
ਜੀ
ਦਾਣਿਆਂ ਦੀ ਗਿਣਤੀ ਕੀਤੀ ਉਹਨਾਂ ਪਰ ਸਕੁਅਰ ਮੀਟਰ ਦੇ ਹਿਸਾਬ ਤੇ, ਨਾਲੀਆਂ ਦੀ ਗਿਣਤੀ ਕੀਤੀ, ਦਾਣਿਆਂ ਦੀ ਗਿਣਤੀ ਕੀਤੀ, ਮੁੰਜਰਾਂ ਦੀ ਗਿਣਤੀ ਕੀਤੀ।
ਜੀ ਜੀ
ਤਕਰੀਬਨ ਸਵਾ ਤਿੰਨ ਗ੍ਰਾਮ ਇੱਕ ਮੁੰਜਰ ਦਾ weight ਆਇਆ ਜੀ ਉਹਨਾਂ ਕੋਲ।
ਵਾਹ।
ਟੋਟਲ ਉਹਨਾਂ ਗਏ weight ਕਰਕੇ ਤੇ ਉਹਨਾਂ ਜਿਹੜਾ ਰਿਜ਼ਲਟ ਕੱਢਿਆ ਵੀ ਸਤਾਈ ਸਵਾ ਸਤਾਈ ਕੁਇੰਟਲ ਦੇ ਵਿੱਚ ਆਵੇਗੀ।
ਜੀ ਆਊਗਾ ਕਿੱਲੇ ਦਾ।
ਹਾਂਜੀ ਹਾਂਜੀ।
ਹੂੰ
ਪਰ ਮੈਂ ਮੈਨੂੰ ਕਹਿੰਦੇ ਸੀ, ਮੈਂ ਕਿਹਾ ਵੀ ਮੈਂ ਚੌਵੀ ਕੁਇੰਟਲ ਦੀ ਗਰੰਟੀ ਲੈਣਾ, ਆ ਜਾ ਬੇਸ਼ੱਕ ਤੀਹ, ਪਰ ਆਪਾਂ ਕਦੀ ਅੰਡਰ ਐਸਟੀਮੇਟ ਨਹੀਂ ਕਦੀ ਕਿਸੇ ਨੂੰ ਕੀਤਾ ਜਾਂ ਆਪਾਂ ਕਦੀ ਓਵਰ ਵਧਾ ਕੇ ਨਹੀਂ ਕਦੀ ਕੀਤਾ।
ਹੂੰ
ਔਰ ਪਰਮਾਤਮਾ ਦੀ ਦਇਆ ਨਾਲ ਆਪਣੇ ਅੰਕੜੇ ਬਿਲਕੁਲ ਐਗਜੈਕਟ ਆਉਂਦੇ ਨੇ।
ਵਾਹ ਵਾਹ ਵਾਹ।
ਹਾਂਜੀ,
ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਵਿਧੀ ਕਾਮਯਾਬ ਆ, ਪਰ ਬਸ ਕਿਸਾਨ ਨੂੰ ਉਹੀ ਸਾਰਾ ਜਿਹੜੀ ਪ੍ਰੈਕਟਿਸ ਆ ਸਾਰੀ ਉਹ ਪਤਾ, ਪੈਕੇਜ ਪਤਾ ਹੋਣਾ ਚਾਹੀਦਾ।
ਵੇਖੋ, ਹਾਂ, ਅਜੇ ਕਿਸਾਨ ਨੂੰ ਪੂਰੀ ਪ੍ਰੈਕਟਿਸ ਦਾ ਪਤਾ ਨਹੀਂ।
ਹਾਂ।
ਇਹ ਚੀਜ਼ਾਂ ਆਪਾਂ ਨੂੰ ਸਮਝਾਵਾਂਗੇ ਵੀ ਆਹ ਚੀਜ਼ਾਂ ਨੇ। ਇਹ ਆਪਾਂ ਵੀਰ ਜੀ ਸੁੱਕੇ 'ਚ ਬਿਜਾਈ ਕੀਤੀ ਸੀ।
ਅੱਛਾ, ਇਹ ਸੁੱਕੇ 'ਚ ਬਿਜਾਈ ਕਰਕੇ ਉੱਪਰ ਦੀ ਪਾਣੀ ਲਾਇਆ।
ਸੁੱਕੇ 'ਚ ਆਪਾਂ ਇਹ ਬਿਜਾਈ ਮੇਰੀ ਪੰਦਰਾਂ ਜੂਨ ਦੀ ਹੈ।
ਜੀ।
ਇਹ ਇਹ ਅਖਬਾਰ ਮੇਰੀ ਤੁਸੀਂ ਸੋਲਾਂ ਜੂਨ ਦੀ ਇੰਡੀਅਨ ਐਕਸਪ੍ਰੈਸ 'ਚ ਵੇਖ ਸਕਦੇ ਹੋ ਇਸ ਖੇਤ ਦੀ ਬਿਜਾਈ।
ਅੱਛਾ ਜੀ।
ਬਾਈ ਜੀ ਵਾਲੀ ਮਸ਼ੀਨ ਦੀ ਫੋਟੋ ਵੀ ਸੀ ਵਿੱਚ ਆਈ ਹੋਈ, ਇੰਡੀਅਨ ਐਕਸਪ੍ਰੈਸ ਤੁਸੀਂ ਵੇਖ ਸਕਦੇ ਹੋ। ਕਿਉਂ ਮੈਂ I R I ਦੀ ਜਿਹੜੀ ਗਵਰਨਿੰਗ ਬਾਡੀ ਉਹਦਾ ਮੈਂਬਰ ਹਾਂ, P P V F R A protection of plant varieties and farmer rights, ਉਹਦਾ ਵੀ ਮੈਂਬਰ ਹਾਂ।
ਜੀ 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 ਜੀ
ਆਈ ਸੀ ਆਰ ਦੇ ਸਾਰੇ ਸਾਇੰਟਿਸਟ ਇੱਕ ਤੋਂ ਇੱਕ ਆਪਣੇ ਘਰ, ਹਿਸਾਰ ਯੂਨੀਵਰਸਿਟੀ ਵਾਲੇ ਵੀ ਤੇ ਦਿੱਲੀ ਤੋਂ ਆਈ ਸੀ ਆਰ ਦੇ ਸਾਰੇ ਆਪਣੇ ਘਰੇ ਆਉਂਦੇ ਰਹਿੰਦੇ ਨੇ ਤੇ ਚਾਰ ਚਾਰ ਵਾਰੀ ਇਹ 'ਚ ਵਿਜ਼ਿਟ ਕਰ ਗਏ ਵੀ ਇਹ ਤੁਹਾਡਾ ਕੀ ਵਿਊ ਹੈ।
ਜੀ।
ਆਹ ਦੇਖੋ, ਇੱਕ ਵੀ ਦਾਣਾ ਵਿੱਚ ਫਾਲਸ ਗ੍ਰੇਨ ਨਹੀਂ ਤੁਹਾਨੂੰ ਮਿਲੇਗਾ, ਦੇਖੋ ਤੁਸੀਂ।
ਵਾਹ ਵਾਹ।
ਹੂੰ।
ਹੂੰ ਮਤਲਬ ਅਸੀਂ ਇੱਕ ਬਹੁਤ ਕਾਮਯਾਬ ਤੇ ਬਹੁਤ ਸੁਲਝੇ ਹੋਏ ਕਿਸਾਨ ਨੂੰ ਮਿਲ ਰਹੇ ਹਾਂ।
ਤੁਸੀਂ ਪੂਰੇ ਖੇਤ 'ਚ ਇੱਕ ਨਦੀਨ ਦਾ ਬੂਟਾ ਕੱਢ ਦਿਓ, ਇੱਕ ਨਦੀਨ ਦਾ ਬੂਟਾ ਕੱਢ ਦਿਓ ਤੁਸੀਂ ਸਾਰੇ ਖੇਤ ਦੇ ਵਿੱਚੋਂ, ਕੋਈ ਇੱਕ ਚੋਬੇ ਦਾ ਬੂਟਾ ਕੱਢ ਦਿਓ।
ਵਾਹ।
ਇਹ ਜਿੱਥੇ ਮਸ਼ੀਨ ਦੀ ਤਕਨੀਕ ਹੈ, ਉੱਥੇ ਨਾਲ ਬੀਜ ਦੀ ਵੀ ਤਕਨੀਕ ਹੈ। ਇਹ ਮੈਜਾ ਥਾਈਪਰ ਦੀ ਸਪਰੇਅ ਕੀਤੀ ਆਪਾਂ, ਹਰਬੀਸਾਈਡ ਟੋਲਰੈਂਟ ਵੈਰਾਈਟੀ ਜਿਹੜੀ ਨਵੀਂ ਆਈ ਉੱਨੀ ਪਚਾਸੀ ਉਹ ਹੈ।
ਵਾਹ। ਮਾੜਾ ਜਿਹਾ ਇੱਕ ਇੱਕ ਚੀਜ਼ ਮੈਨੂੰ ਹੋਰ ਸਮਝਾ ਦਿਓ। ਤੁਸੀਂ ਸੁੱਕੇ 'ਚ ਬੀਜਤਾ, ਮਰਾਇਆ ਕੰਪਿਊਟਰ ਕਰਾਹਾ, ਉੱਪਰ ਦੀ ਇਹ ਬੀਜਤਾ, ਉਦੋਂ ਬਾਅਦ ਪਾਣੀ ਲਾ ਕੇ ਸਪਰੇਅ ਕੀਤੀ ਜਾਂ ਸਪਰੇਅ ਲਾਉਣ ਤੋਂ ਪਹਿਲਾਂ?
ਹਾਂਜੀ, ਬਿਲਕੁਲ, ਹਾਂਜੀ ਵੀਰ ਜੀ, ਆਪਾਂ ਕੋਈ ਸਪਰੇਅ ਨਹੀਂ ਇੱਥੇ ਕੀਤੀ, ਪ੍ਰੀ ਇਮਰਜੈਂਸ ਪੈਂਡਾਮੈਥਰਿਨ ਕੋਈ ਨਹੀਂ ਕੀਤੀ।
ਉਹ ਕੱਖਾਂ ਵਾਲੀ? ਕੱਖਾਂ ਹੂੰ।
ਬਿਜਾਈ ਤੋਂ ਆਪਾਂ ਤੀਹ ਦਿਨ, ਵੈਸੇ ਹੋਣੀ ਚਾਹੀਦੀ ਹੈ ਮੈਜਾਥਾਈਪਰ ਦੀ ਸਪਰੇਅ ਜਿਹੜੀ ਚੌਵੀ ਤੋਂ ਪੱਚੀ ਦਿਨ ਦੇ ਵਿੱਚ ਲੇਕਿਨ ਇਹ ਐਤਕੀ ਬਾਰਿਸ਼ ਪਈ, ਪਾਣੀ ਥੋੜ੍ਹਾ ਜ਼ਿਆਦਾ ਆ ਗਿਆ ਵਿੱਚ ਇੱਕ ਵਾਰੀ ਤੋਂ ਥੋੜ੍ਹਾ ਜਿਹਾ ਉਹਦੇ ਕਰ ਪੰਜ ਚਾਰ ਦਿਨ ਲੇਟ ਹੋ ਗਏ।
ਜੀ,
ਇਹ ਆਪਾਂ ਤੀਹ ਦਿਨ ਦੀ ਫਸਲ 'ਤੇ ਆਪਾਂ ਤਕਰੀਬਨ ਆਪਾਂ ਸਮਝੋ ਵੀ ਸਤਾਰਾਂ ਅਠਾਰਾਂ ਜੁਲਾਈ ਦੇ ਆਸ-ਪਾਸ ਇੱਥੇ ਆਪਾਂ ਸਪਰੇਅ ਕੀਤੀ। ਚਾਰ ਸੌ ਐਮ ਐਲ ਅਡਾਮਾ ਦੀ ਵੀਡ ਬਲੌਕ ਦਸ ਪਰਸੈਂਟ ਮੈਜਾਥਾਈਪਰ ਦੀ ਚਾਰ ਸੌ ਐਮ ਐਲ ਦੀ ਸਪਰੇਅ ਕੀਤੀ।
ਜੀ।
ਸਿੰਗਲ ਸਪਰੇਅ ਹੈ, ਕੋਈ ਦੂਜਾ ਤੇ ਕੁਛ ਨਹੀਂ। ਪੂਰੇ ਖੇਤ 'ਚ ਤੁਸੀਂ ਆਹ ਵੱਡੀ ਵੀ ਤੁਹਾਡੀ ਅੱਖਾਂ ਸਾਹਮਣੇ ਨੇ, ਬੋਲਣ ਦੀ ਕੋਈ ਲੋੜ ਨਹੀਂ। ਕੋਈ ਨਦੀਨ ਦਾ ਕੱਖ ਇੱਕ ਦਾਣਾ ਵਿਖਾ ਦਿਓ ਵਿੱਚ ਸਾਰੇ ਖੇਤ 'ਚ।
ਵਾਹ, ਲੈ ਵੀ ਆਹ ਮੰਨ ਲਓ ਸਾਰਿਆਂ ਨਾਲੋਂ ਸਿਰਾ ਰਿਵਿਊ
ਪਰ ਵੀਰ ਜੀ, ਕੋਈ ਗੈਪ ਫਿਲਿੰਗ ਨਹੀਂ
ਜੀ। ਵਾਕਈ ਬਹੁਤ ਕਮਾਲ ਆ ਬਾਈ ਜੀ, ਬਹੁਤ ਚੰਗਾ।
ਇਹਦੇ ਵਿੱਚ ਵੇਖੋ ਜੀ ਵੀਰ ਜੀ, ਇਸ ਤਕਨੀਕ ਨੂੰ ਕਾਮਯਾਬ ਕਰਨ ਵਾਸਤੇ ਨਾ ਆਪਾਂ ਨੂੰ ਕੀ ਕੀ ਕੰਮ ਕਰਨੇ ਪੈਣਗੇ।
ਦਿਨ ਬਣ ਗਿਆ। ਹਾਂ
ਜਿਹੜੇ ਫਾਰਮਰ ਨੂੰ ਦਿਓਗੇ ਨਾ ਉਹਨੂੰ ਸਮਝਾਉਣਾ ਜਿਹੜਾ ਫੈਬਰੀਕੇਟਰ ਉਹਦਾ ਫਰਜ਼ ਬਣਦਾ ਹੈ ਇਹਦੇ ਵਿੱਚ ਬੀ ਮੇਰਾ ਪਿਆ ਹੈ ਪੂਰੇ ਨੈਟ ਸਾਢੇ ਪੰਜ ਕਿਲੋ।
ਜੀ, ਜੀ। ਠੀਕ ਹੈ ਜੀ।
ਸਾਢੇ ਪੰਜ ਕਿਲੋ ਬੀਜ ਹੈ, ਬੀ ਟਰੀਟਮੈਂਟ ਕਰਕੇ ਲਗਾਇਆ ਆਪਾਂ ਉਸ ਤੋਂ ਪਹਿਲਾਂ ਜਿਹੜੀ ਤਕਨੀਕਾਂ ਜਿਹੜੀ ਚ ਕਮੀਆਂ ਨੇ, ਮੈਂ ਇੰਨੇ ਸਾਲਾਂ ਤੋਂ ਕਰਨਾ ਜੋ ਮੈਂ ਵੇਖਿਆ, ਇੱਕ ਤੇ ਜਿੰਨੇ ਬਿਜਾਈ ਕਰਨੀ ਹੈ ਵੀਰ ਜੀ, ਇਹ ਵੇਖ ਲਵੇ ਵੀ ਇੱਥੇ ਨੇੜੇ ਚੂਹਿਆਂ ਦਾ ਅਟੈਕ ਤੇ ਨਹੀਂ।
ਜੀ। ਜੀ ਹੂੰ
ਚੂਹਿਆਂ ਤੋਂ ਸਾਵਧਾਨ ਹੋਣਾ ਪਏਗਾ। ਜਦੋਂ ਬੀਏ ਪੁੰਗਰਦਾ ਨਾ, ਚੂਹਾ ਨੂੰ ਖਾਂਦਾ।
ਬਿਲਕੁਲ।
ਦੂਜੀ ਗੱਲ ਕੀ ਹੁੰਦੀ ਹੈ ਕਿ ਵੱਟਾਂ ਦੇ ਨਾਲ ਜਦੋਂ ਆਪਾਂ ਲੇਜ਼ਰ ਕਰਨੇ ਆ, ਵੱਟਾਂ ਦੇ ਨਾਲ ਉੱਚਾ ਰਹਿ ਜਾਂਦਾ, ਉੱਥੇ ਪਾਣੀ ਨਹੀਂ ਚੜਦਾ।
ਉੱਚਾ ਰਹਿ ਜਾਂਦਾ, ਹੂੰ।
ਜਦੋਂ ਕੋਪਰਾ ਬੰਦਾ ਹੁੰਦਾ, ਵੱਟ ਦੇ ਨਾਲੋਂ ਦੇਖਦਾ, ਤੁਹਾਨੂੰ ਮੈਂ ਵੱਟ ਨਾਲ ਵੀ ਵਿਖਾਣਾ ਵਾ, ਕੋਈ ਕਿਸੇ ਵੱਟ ਨਾਲ ਆਪਾਂ ਨੂੰ ਕਿਤੇ ਗੈਪ ਫਿਲਿੰਗ ਕਰਨ ਦੀ ਲੋੜ ਨਹੀਂ ਪਈ ਆਪਾਂ ਕੀ ਕਰਨੇ ਆ, ਲੇਜ਼ਰ ਕਰਨ ਤੋਂ ਬਾਅਦ ਇੱਕ ਇੱਕ ਗੇੜਾ ਚਾਰ ਫੇਰੇ ਕਲਟੀਵੇਟਰ ਦਾ ਕੱਢ ਦਿੰਦੇ ਆ, ਹੱਥ ਵਾਲੇ ਜੰਦਰੇ ਨਾਲ ਮਿੱਟੀ ਚੱਕ ਕੇ ਵੱਟ ਤੇ ਕਰਤੀ, ਵੱਟ ਲੇਵਲ ਹੋ ਗਈ।
ਹੂੰ। ਜੀ। ਹੂੰ ਹੂੰ ਵਾਹ, ਹੂੰ।
ਮੁੜ ਕੇ ਫਿਰ ਇੱਕ ਗੇੜਾ ਸੁਹਾਗੇ ਦਾ ਕੱਢਿਆ ਤੇ ਬਿਜਾਈ ਕਰਤੀ।
ਹੂੰ ਸਹੀ ਹੈ।
ਜਦੋਂ ਤੁਹਾਡੇ ਬੰਨੇ ਉੱਚੇ ਰਹਿਣਗੇ, ਜਦੋਂ ਤੁਸੀਂ ਲੇਜ਼ਰ ਕਰੋਗੇ ਨਾ, ਲੇਜ਼ਰ ਲੇਵਲਰ ਜਿੰਨਾ ਮਰਜ਼ੀ ਤੁਹਾਡਾ ਪਰਫੈਕਟ ਬੰਦਾ ਹੋਵੇ, ਬੰਨੇ ਉੱਚੇ ਕਰਦਾ ਨਾਲ ਨਾਲ।
ਤੇ ਕਰਦਾ। ਉਹਦਾ ਪੰਗਾ ਇਹ ਪੈਣਾ, ਜਦੋਂ ਉਹ ਤੇ ਚੜਾਇਆ ਉਹਨੇ ਮਸ਼ੀਨ ਐ ਕਰ ਦੇਣੀ।
ਮਸ਼ੀਨ ਨਾਲੇ ਐ ਨਹੀਂ, ਇੱਕ ਤਾਂ ਐ ਕਰਤੀ, ਸਪੋਜ਼ ਕਰੋ ਨੇ ਐ ਨਹੀਂ ਵੀ ਕੀਤੀ, ਮਸ਼ੀਨ ਤਾਂ ਉੱਗ ਜਾਏਗਾ, ਦਾਣਾ ਤਾਂ ਉੱਗ ਜਾਏਗਾ, ਦਾਣੇ ਵਾਲੀ ਕੋਈ ਸਮੱਸਿਆ ਨਹੀਂ। ਲੇਕਿਨ ਜਦੋਂ ਤੁਸੀਂ ਪਾਣੀ ਲਾਓਗੇ ਉਹਨਾਂ ਨੂੰ ਪਾਣੀ ਨਹੀਂ ਚੜੇਗਾ, ਜਾਂ ਤੇ ਉਹਨੂੰ ਪਾਣੀ ਚੜੇਗਾ ਨਹੀਂ, ਚੜੇਗਾ ਤੇ ਬਹੁਤ ਘੱਟ ਚੜੇਗਾ।
ਹੂੰ
ਜੇ ਘੱਟ ਚੜੇਗਾ ਤੇ ਉਹਦੇ ਚ ਆਇਰਨ ਡੈਫੀਸ਼ੀਐਂਸੀ ਆਏਗੀ, ਬੂਟਾ ਪੀਲਾ ਪਏਗਾ, ਕੁਝ ਦਿਨ ਚ ਬੂਟਾ ਮਰ ਜਾਏਗਾ, ਤੁਹਾਡਾ ਗੈਪ ਖਾਲੀ ਹੋ ਜਾਏਗਾ।
ਹੂੰ ਹੂੰ।
ਜਾਂ ਉੱਥੇ ਸਿਉਂਕ ਪਵੇਗੀ।
ਹੂੰ
ਛੋਟੇ ਇੱਕ ਹਫ਼ਤੇ ਦਸ ਦਿਨ ਤੱਕ ਸਿਉਂਕ ਵੀ ਅਟੈਕ ਕਰ ਜਾਂਦੀ ਹੈ ਰੇਤਲੇ ਖੇਤਾਂ 'ਚ।
ਹੂੰ
ਇਹ ਬੰਨਿਆਂ ਵਾਲੀ ਜਿਹੜੀ ਸਾਵਧਾਨੀ ਤੁਸੀਂ ਕਰ ਲਓਗੇ ਤੇ ਵਿੱਚੋਂ ਤਾਂ ਖੇਤ ਪਰਫੈਕਟ ਹੋ ਜਾਂਦਾ ਹੈ।
ਹੂੰ ਜੀ
ਬੰਨਿਆਂ ਨਾਲ ਜਿਹੜੀ ਇਹ ਤਕਨੀਕਾਂ ਤੁਹਾਨੂੰ ਸਮਝਾਉਣੀਆਂ ਪੈਣਗੀਆਂ। ਦੂਜਾ ਇਹ ਵੇ ਕਿ ਬਹੁਤਾ ਜ਼ਿਆਦਾ ਪਾਣੀ ਇਹਨੂੰ ਖੜਾ ਨਹੀਂ ਕਰਨਾ।
ਜੀ
ਜੇ ਤੁਸੀਂ ਇਹਨੂੰ ਬਹੁਤਾ ਜ਼ਿਆਦਾ ਪਾਣੀ ਖੜਾ ਕਰੋ, ਨਿਊਟਰੀਐਂਟ ਲੀਚ ਹੋਣਗੇ, ਤੁਹਾਨੂੰ ਯੂਰੀਆ ਵੱਧ ਪੈਣੀ ਪਏਗੀ। ਉੱਥੇ ਕਿਸਾਨ ਕਹਿੰਦਾ ਜੀ ਯੂਰੀਆ ਵੱਧ ਭਾਲਦੀ ਹੈ।
ਹੂੰ
ਮੈਂ ਦਾਅਵੇ ਨਾਲ ਕਹਿੰਦਾ, ਜਿਹੜਾ ਬੰਦਾ ਇਹ ਗੱਲ ਕਹਿੰਦਾ ਮੇਰੇ ਨਾਲ ਬੈਟ ਲਗਾ ਕੇ ਖੇਤ ਲਗਾ ਲਵੇ, ਸੀਸੀਟੀਵੀ ਕੈਮਰੇ ਆਪਣੇ ਅੱਠੇ ਪਹਿਰ ਚਾਲੂ ਰੱਖੇ ਵੀ ਪ੍ਰੀਤਮ ਕੋਈ ਚਾ ਕੇ ਪਾ ਨਹੀਂ ਜਾਂਦਾ ਕੁਝ, ਮੈਂ ਕਹਿੰਦਾ ਉਹਦੇ ਨਾਲ ਤੁਹਾਡੀ ਪੱਚੀ ਪਰਸੈਂਟ ਯੂਰੀਆ ਘੱਟ ਲਊਗੀ।
ਹੂੰ ਹੂੰ ਅੱਛਾ।
ਹਾਂਜੀ
ਹੂੰ ਵਾਹ।
ਵੀਰ ਜੀ, ਮੈਂ ਇਹਨਾਂ ਚੀਜ਼ਾਂ 'ਤੇ ਕੰਮ ਕੀਤਾ ਹੈ, ਮੇਰੇ ਬੁੱਕਲੇਟ ਵੀ ਆਏ ਨੇ।
ਹੂੰ ਜੀ
ਆ ਹੁਣ ਪਰਸੋਂ ਚੌਥ ਡਾਕਟਰ ਮੰਗਲਾ ਰਾਏ ਜੀ ਡੀ ਜੀ ਸਾਹਿਬ ਆਏ ਸੀ, ਉਹ ਮੈਨੂੰ ਆਉਂਦਿਆਂ ਪਛਾਣ ਗਿਆ, ਕਹਿੰਦਾ ਪ੍ਰੀਤਮ ਸਿੰਘ ਜੀ ਤੇਰੇ ਮੈਂ ਬੁੱਕਲੇਟ ਵੀ ਰਿਲੀਜ਼ ਕੀਤਾ ਸੀ, Aromatic rice and their scientific practices, ਖੁਸ਼ਬੂਦਾਰ ਧਾਨ ਦੀਆਂ ਕਿਸਮਾਂ ਤੇ ਉਹਨਾਂ ਦੀ ਵਿਗਿਆਨਿਕ ਖੇਤੀ।
ਜੀ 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 ਜੀ
ਇਹ ਆਪਣਾ ਦੋ ਹਜ਼ਾਰ ਨੌ 'ਚ ਆਪਣਾ ਇੱਥੇ ਬੁੱਕ ਵੀ ਆਈ ਸੀ, ਕ੍ਰਿਸ਼ੀ ਮੰਤਰੀ ਸ਼ਰਦ ਪਵਾਰ ਨੇ ਰਿਲੀਜ਼ ਕੀਤੀ ਸੀ।
ਵਾਹ। ਜਾ
ਇਹ ਛੋਟੀ ਛੋਟੀ ਚੀਜ਼ਾਂ ਆਪਾਂ ਸਮਝਾਵਾਂਗੇ ਫਾਰਮਰ ਨੂੰ ਤੇ ਫਿਰ ਉਹਨੂੰ ਸਮਝ ਆਵੇ।
ਮੇਰੇ ਹਿਸਾਬ ਨਾਲ ਖੁੱਲ੍ਹਾ ਟਾਈਮ ਕੱਢ ਕੇ ਬੈਠਾਂਗੇ। ਅੱਜ ਲਈ ਇੰਨਾ ਬਹੁਤ ਧੰਨਵਾਦ ਆ ਤੁਹਾਡਾ, ਅੱਜ ਤੁਸੀਂ ਬਹੁਤ ਵੱਡੀ ਬਹੁਤ ਧੰਨਵਾਦ ਜੀ।
ਤੁਹਾਡਾ ਬੜਾ ਬੜਾ ਧੰਨਵਾਦ ਜੀ, ਤੁਸੀਂ ਸਾਡੇ ਖੇਤ 'ਚ ਆਏ।
ਸਾਡਾ ਦਿਨ ਬਣ ਗਿਆ ਤੁਹਾਨੂੰ ਮਿਲ ਕੇ
ਤੇ ਮੈਂ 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 ਸਾਰੇ ਕਿਸਾਨ ਵੀਰਾਂ ਨੂੰ ਇਹ ਮੈਸੇਜ ਦਿਆਂਗਾ ਕਿ ਆਉਣ ਵਾਲੇ ਟਾਈਮ ਦੀ ਇਹ ਲੋੜ ਜੇ, ਲੇਬਰ ਨਹੀਂ ਜੇ ਮਿਲਣੀ, ਅਗਰ ਖੇਤੀ ਕਰਨੀ ਜੇ ਇਹਨੂੰ ਇੱਕ ਅੱਧਾ ਸਾਲ ਹੋ ਸਕਦਾ ਤੁਸੀਂ ਨਾ ਵੀ ਕਾਮਯਾਬ ਹੋਵੋ, ਥੋੜ੍ਹੀ ਬਹੁਤ ਕਮੀਆਂ ਰਹਿ ਜਾਣ, ਪਰਫੈਕਟ ਹੁੰਦਿਆਂ ਤਕਨੀਕ ਤੋਂ ਤੁਹਾਨੂੰ ਸਿੱਖਦਿਆਂ ਟਾਈਮ ਲੱਗੇਗਾ, ਪਰ ਤੁਹਾਨੂੰ ਆਉਣਾ ਪਵੇਗਾ।
ਜੀ ਜੀ ਜੀ
ਲੇਕਿਨ ਜੇ ਲੇਟ ਆਓਗੇ ਤੇ ਪਛਤਾਓਗੇ, ਟਾਈਮ ਨਾਲ ਆਓਗੇ ਤੇ ਫਾਇਦੇ ਰਹੋਗੇ।
ਵਾਹ, ਕਿਆ ਬਾਤ ਆ। ਤੇ ਜਲਦੀ ਆ ਜਾਓ ਬਈ ਕਿਸਾਨੋ, ਇਸ ਕੰਮ ਤੇ ਆ ਜਾਓ, ਜਿਉਂਦੇ ਰਹੋ
ਸੋ ਇਹ ਬਾਈ ਹੁਣ ਮੇਰੇ ਖੇਤ 'ਚ ਆਏ, ਮੈਂ ਉਹਨਾਂ ਦਾ ਧੰਨਵਾਦ ਕਰਨਾ।
ਜੀ।
ਮੇਰੇ ਵੱਲੋਂ ਸਾਰੇ ਛੋਟੇ ਵੱਡੇ ਵੀਰਾਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਤੇ ਮਸ਼ੀਨ ਜੇ ਕਿਸੇ ਨੇ ਖਰੀਦਣੀ ਹੈ ਤਾਂ ਬੀ ਬੀ ਸੀ ਵਾਲਿਆਂ ਦਾ ਨੰਬਰ ਆ ਜਿਹੜਾ, ਤੇ ਉਹ ਭਾਈ ਨੰਬਰ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ, ਉਹ ਤੋਂ ਲੈ ਸਕਦੇ ਆ।
ਬੀ ਬੀ ਸੀ ਵਾਲਿਆਂ ਦਾ ਨੰਬਰ ਲਓ ਤੁਸੀਂ। ਹਾਂਜੀ।
ਜਿਉਂਦੇ ਰਹੋ।